ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ, ਕਿੱਦਾਂ ਸਾਰੇ ਠੀਕ ਠਾਕ ਹੋ? ਦੇਖੋ ਜੀ, ਅੱਜ ਦਿਨ ਹੋ ਗਿਆ ਵੀਰਵਾਰ ਤੇ ਤਰੀਕ ਹੋ ਗਈ 8 ਤੇ ਟਾਈਮ ਹੋ ਗਿਆ 10:30 ਦਾ, 10:45 ਦਾ ਨਾ। ਤੇ ਬਹੁਤ ਦਿਨਾਂ ਤੋਂ ਸੀਗਾ ਇਹ ਪ੍ਰੋਗਰਾਮ ਚੁੱਲ੍ਹੇ ਚੌਂਕੇ ਦਾ, ਤੇ ਬਸ ਅੱਜ ਮਹੂਰਤ ਖੁੱਲ੍ਹਿਆ ਤੇ ਬਾਬਾ ਜੀ ਹੁਣਾਂ ਨੇ ਸ਼ੁਰੂ ਕਰ ਦਿੱਤਾ ਆ ਤੇ ਨੀਂਹ ਹੁਣ ਧਰ ਦਿੱਤੀ ਆ। ਤੇ ਆਪਾਂ ਇੱਧਰਲੀ ਸਾਈਡ ਤੋਂ ਉਹਨਾਂ ਨੂੰ, ਇੱਧਰ ਵੀ ਕੰਧ ਹੋਣੀ, ਉੱਧਰ ਪਰਲੇ ਪਾਸੇ ਵੀ ਕੰਧ ਹੋਣੀ ਆ, ਉੱਧਰ ਨੋ ਐਂਟਰੀ ਹੋ ਜਾਣੀ ਨਾ ਖੂੰਜੇ, ਉੱਧਰ ਨਹੀਂ ਜਾ ਹੋਣਾ ਨਾ। ਚਲੋ ਖੈਰ, ਜਦ ਤੱਕ ਨਹੀਂ ਇੱਧਰ ਸ਼ੈੱਡ ਪੈਂਦੀ ਹੈਗੀ ਨਾ, ਪਰ ਫੇਰ ਵੀ ਜਾ ਹੋ ਜਾਣਾ। ਆਹ ਜਿਹੜੇ ਇੱਟਾਂ ਰੋੜੇ ਜਿੰਨੇ ਵੀ ਹੈਗੇ ਸਾਰੇ ਲਾ ਦੇਣੇ ਆ। ਤੇ ਜਦੋਂ ਕੰਮ ਹੋਣਾ ਉਦੋਂ ਹੀ ਹੋਣਾ। ਹੁਣ ਰੋਟੀ ਪਾਣੀ ਖਾ ਲਿਆ ਤਾਂ ਹੁਣ ਚਾਹ ਵੀ ਪੀ ਲਈ, ਤੇ ਹੁਣ ਨਾਲ ਲੱਗਦੇ ਆ, ਕੰਮ ਕੁਮ ਕਰਾਉਂਦੇ ਆ ਨਾਲ ਹੋ ਕੇ, ਹੈ ਨਾ। ਆਪਣਾ ਘਰ ਦਾ ਕੰਮ ਆ। ਅੰਦਰੋਂ ਕਿੰਨਾ ਕੁ ਖੁੱਲ੍ਹਾ ਆ ਨਾ ਉੱਦਾਂ ਅੰਦਰੋਂ ਨਾ।
ਉਹ ਕਿੰਨਾ ਖੁੱਲ੍ਹਾ ਕਰਨਾ, ਬਥੇਰਾ ਖੁੱਲ੍ਹਾ ਆ।
ਮੈਂ ਕਿਹਾ ਦੇਖਣ ਨੂੰ ਉਹ ਦੂਰੋਂ ਲੱਗਦਾ ਵੀ ਛੋਟਾ ਜਿਹਾ ਆ।
7 ਫੁੱਟ ਆ ਐਨ ਨੂੰ।
ਅੱਛਾ, ਅੱਛਾ।
ਇੱਧਰ ਨੂੰ 5 ਆ।
ਚਲੋ ਠੀਕ ਆ, ਕੋਈ ਨਹੀਂ, ਆਪਾਂ ਪੜਦਾ ਹੀ ਕਰਨਾ ਹੁੰਦਾ ਮਾੜਾ ਮੋਟਾ ਰੋਟੀ ਪਾਣੀ ਨੂੰ, ਹੋਰ ਕੀ ਆ। ਤੇ ਕਦੇ ਥਾਂ ਟਿਕਾਣਾ ਹੈ ਨਹੀਂ ਸੀ ਨਾ, ਕਦੇ ਉੱਥੇ ਰੱਖ ਚੁੱਲ੍ਹਾ, ਕਦੇ ਉੱਥੇ ਰੱਖ। ਚੱਲ ਇੱਕ ਥਾਂ ਟਿਕਾਣਾ ਪੱਕਾ ਹੋਊ ਤਾਂ ਉੱਥੇ ਰੱਖਿਆ ਹੋਊਗਾ। ਚੌਂਕੇ ਚੁੱਲ੍ਹੇ ਨਾਲ ਦੀ ਰੀਸ ਥੋੜ੍ਹੋ ਆ। ਜਿੱਦਾਂ ਮਰਜ਼ੀ ਰੋਟੀਆਂ ਪਕਾਓ, ਦਾਲ ਸਬਜ਼ੀ ਬਣਾਓ ਚੁੱਲ੍ਹੇ ਤੇ। ਤੇ ਕਈ ਉੱਦਾਂ ਕਈਆਂ ਦੇ ਹਵੇਲੀ ਮੈਂ ਦੇਖਿਆ ਵੀ ਕਈਆਂ ਨੇ ਹਵੇਲੀ ਬਣਾ ਕੇ, ਜਿਨ੍ਹਾਂ ਘਰ ਥਾਂ ਥੋੜ੍ਹੇ ਜਾਂ ਨਹੀਂ ਬਣਦਾ ਹੈਗਾ। ਸਾਡੇ ਤਾਂ ਕੋਠੇ ਤੇ ਬਣ ਸਕਦਾ ਸੀਗਾ, ਫਿਰ ਕੋਠੇ ਤੇ ਲੂਣ, ਮਿਰਚ, ਮਸਾਲਾ ਚੀਜ਼ਾਂ ਲੈ ਕੇ ਚੜ੍ਹਨਾ ਬਹੁਤ ਔਖਾ ਆ, ਕੱਲੀ ਕੱਲੀ ਚੀਜ਼ ਲੈ ਕੇ। ਤੇ ਇੱਧਰ ਸਹੀ ਸਮਾਂ ਕਿ ਲਾਗੇ ਹੀ ਬਾਲਣ ਆ ਤੇ ਸਾਰਾ ਕੁਛ ਲਾਗੇ। ਨਾਲੇ ਆਰਾਮ ਨਾਲ ਪਸ਼ੂਆਂ ਨੂੰ ਪੱਠੇ ਪਾਤੇ ਤੇ ਨਾਲੇ ਦਾਲ ਪਾਣੀ ਬਣਾਉਣ ਲੱਗ ਗਏ। ਅੱਛਾ, ਸੀਮੈਂਟ ਇੱਥੇ ਰਲਾ ਲਿਆ ਲਾਗੇ, ਹੈ ਨਾ। ਠੀਕ ਆ। ਚਲੋ ਜੀ, ਹੋ ਗਈ ਸ਼ੁਰੂਆਤ ਹੁਣ। ਠੰਡਾ ਪਾਣੀ ਪਾਤਾ ਵਿੱਚ ਇਹਦੇ। ਹਾਂ, ਪਾਣੀ ਪੀਣ ਵਾਲਾ ਲਿਆਵਾਂ ਵਿੱਚ ਬਾਲਟੀ 'ਚ ਮੈਂ।
ਥੋੜ੍ਹੀ ਥੋੜ੍ਹੀ ਤੇ ਛੱਡੋ ਇਹ ਗੱਲਾਂ ਨੂੰ।
ਰੋੜੇ ਹੈ ਹੀ ਬਹੁਤ ਬਚ ਗਏ, ਢੇਰ ਲੱਗਾ ਰੋੜੇ ਦਾ। ਇੱਥੇ ਰੱਖਾਂ ਜਾਂ ਇੱਧਰ ਰੱਖਾਂ?
ਇੱਧਰ ਰੱਖ।
ਇੱਧਰ।
ਪਿਛਾਂਹ ਹਟਾ ਕੇ।
ਨੰਗਾ ਛੱਡ।
ਜਦੋਂ ਇੱਟ ਰੋੜਾ ਸਾਂਭਿਆ ਗਿਆ ਫਿਰ ਸੋਹਣਾ ਲੱਗਣ ਲੱਗ ਜਾਣਾ।
ਸੋਹਣਾ ਹੋ ਜਾਣੀ ਦੇਖੋ।
ਹਾਂਜੀ, ਜੇ ਨਾ ਹੋ ਤਾਂ ਉਹ ਰੋੜੀ ਨਾ ਘਟੂਗੀ ਉਹ, ਤੇ ਫਿਰ ਰੋੜਿਆਂ ਦੀ ਫਿਰ ਕੁੱਟ ਕੇ ਬਣਾ ਲਾਂਗੇ ਰੋੜੀ, ਹੈਨਾ? ਜੇ ਘਟੂ ਘਟੂਗੀ ਤਾਂ। ਸਾਂਭੀ ਜਾਣ ਤਾਂ ਵਧੀਆ।
ਇੱਧਰ ਦੀ ਨਾ ਲਿਆ ਕਰ ਰੋੜੇ, ਐਨ ਇੱਧਰ ਦੀ ਆ, ਘੁੰਮ ਕੇ ਆਉਣਾ।
ਘੁੰਮ ਕੇ ਆਉਣਾ।
ਹੁਣ ਅੱਧਾ ਫਿਰ ਮੋਹਰੇ ਚੀਜ਼ ਹੋ ਜਾਂਦੀ ਨਾ।
ਇੱਟਾਂ ਰੋੜਿਆਂ ਵਿੱਚੋਂ ਦੀ ਆਉਣਾ ਪੈਣਾ। ਇਹ ਵੀ ਗੱਲ ਸਹੀ ਹੈ।
ਨੇੜੇ ਕਰਨਾ ਪੈਂਦਾ ਨਾ।
ਰੋੜੇ ਨਿਕਲੇ ਬਹੁਤ ਆ ਵਿੱਚੋਂ ਤਾਂ, ਵਾਟੇ ਬਥੇਰੇ ਆ। ਨਿਕਲੇ ਵੀ ਬੜੇ ਆ।
ਲੱਗ ਜਾਣੇ ਸਾਰੇ।
ਜਦੋਂ ਫਰਸ਼ ਪਾਈ ਸੀ ਉਦੋਂ ਇੱਥੇ ਸੀਗੇ। ਮੋਟਰ ਚੱਲਦੀ ਆ? ਪਰ ਅਜੇ ਰੌਣੀ ਹੋਈ ਨਹੀਂ ਪੂਰੀ।
ਇਹਦਾ ਪਾਣੀ ਕਿਤੇ ਤੁਰ ਪੈਂਦਾ ਆ।
ਹਾਂ, ਗਰਮੀ ਹੈ ਨਾ ਹੁਣ। ਨਾ ਸੁੱਕੇ ਬਾਣ ਆ, ਪਾਣੀ ਪੀਣਾ ਉਹਨਾਂ ਨੇ ਕਿੰਨਾ। ਦੋ ਦੀ ਹੋ ਗਈ ਹੈ। ਦੋ ਦੀ ਹੋ ਗਈ।
ਨੌ, ਚਾਰ।
ਉੱਡ ਗਈਆਂ, ਚੱਲ ਗਈਆਂ ਨਾ। ਉਹ ਦੇਖੋ ਜੀ। ਨਹੀਂ, ਨਹੀਂ, ਦੋ ਹੈਗੀਆਂ। ਉਹ ਵਾਕਈ, ਵਾਕਿਆ ਵੀ ਉਹੀ ਉਹੀ ਹੈ ਚਿੜੀਆਂ ਇਹ ਪਹਿਲਾਂ ਸੀ, ਅੱਜ ਤੋਂ ਕੁਝ ਸਾਲ ਪਹਿਲਾਂ। ਤੇ ਕਿੱਥੇ ਆ ਇਹ? ਉਹ ਸਾਹਮਣੇ ਦੇਖੋ, ਉਹੀ ਕਲਰ ਆ, ਉਹੀ ਆ ਨਾ। ਕਿੰਨੀ ਸੋਹਣੀਆਂ ਕੋਮਲ ਕੋਮਲ ਜਿਹੀਆਂ ਚਿੜੀਆਂ।
ਕੀ ਗੱਲ, ਤੇਰਾ ਵਿਆਹ ਨਹੀਂ ਹੋਇਆ ਜੀ?
ਹੈਂ?
ਇਹ ਛੋਟੇ ਹੁੰਦੇ ਦੇਖੀ ਜਾਂਦੇ سی ਨਾ ایہہ ਚਿੜੀਆਂ ਨੂੰ। ਪਹਿਲਾਂ ਚਲ ਗਈਆਂ ਸੀ, ਹੁਣ ਫੇਰ ਆ ਗਈਆਂ ਦੁਬਾਰਾ ایہہ।
ਪੂਰੇ ਪੰਜਾਬ 'ਚ ਹੁੰਦੀਆਂ ਸੀ ਇਹ।
ਸਹੀ ਗੱਲ ਆ। ਪਹਿਲਾਂ ਫੇਰ ਆ ਗਈਆਂ ਕਾਲੀਆਂ ਕਾਲੀਆਂ ਜਿਹੀਆਂ ਨਾ, ਹੋਰ ਤਰ੍ਹਾਂ ਦੀਆਂ। ਬਾਬੇ ਦੇ ਘਰ ਆਉਂਦੀਆਂ। ਚਲ ਗਈਆਂ ਹੁਣ। ਖੇਡ ਖੂਡ ਕੇ ਡਰ ਗਈਆਂ, ਸਾਡੀ ਵੀਡੀਓ ਬਣਾਉਂਦੀਆਂ। ਬਾਬੇ ਦੇ ਘਰ ਆਉਂਦੀਆਂ ਮਿਲਣ ਬਾਬੇ ਨੂੰ। ਲੱਗਦਾ ਮੁੰਡੇ ਨੇ ਜਗ੍ਹਾ ਧੋਤੀ ਨਾ ਸਵੇਰੇ ਸਵੇਰੇ ਅੱਜ ਸੇਵਾਦਾਰ ਨੇ। ਵਧੀਆ। ਭੱਜ ਗਈਆਂ।
ਲਓ ਭਾਈ, ਇਕੱਠਾ ਕਰਕੇ ਲੈ ਜਾਏਗਾ ਸਾਰਾ ਮੰਗ ਲੈਣਾ ਇੱਕਦਮ, ਥੋੜ੍ਹਾ ਜਿਹਾ ਬਣਾਉਂਦੇ ਆ। ਪਹਿਲਾਂ ਦੇਖ ਤੁਰਿਆ ਕਰ। ਪਤਾ ਕਰਾਂ ਮੇਰਾ ਕਿੰਨੇ ਕਿਹੜਾ ਪਤਾ ਲੱਗ ਗਿਆ ਨਾ, ਤੁਹਾਡੇ ਚੱਕੀ ਆ। ਇਕੱਠਾ ਕਰਦਾ।
ਅੱਧਾ ਓਟਾ, ਅੱਧੇ ਅੱਧਾ ਹੋ ਗਿਆ ਨਾ। ਦੁਪਹਿਰ ਵੀ ਟਿਕੀ ਪਈ ਐ ਦੁਪਹਿਰ। ਆ ਪਸ਼ੂ ਬਹਿੰਦੇ ਵੀ ਹੈ ਨਹੀਂ ਆਪਣੇ ਵੱਲ ਦੇਖ ਕੇ ਖਰੇ, ਹੈ ਨਾ। ਡੰਗਰ ਮੈਂ ਕਿਹਾ ਬਹਿੰਦੇ ਵੀ ਹੈ ਨਹੀਂ ਅੱਜ। ਦੇਖਦੇ ਵੀ ਇਹ ਕਿੱਦਾਂ ਆ ਗਏ ਅੱਜ ਇੱਥੇ। ਹਾਂਜੀ, ਹੋ ਗਿਆ ਰਹਿਰਾਸ ਦਾ ਟਾਈਮ ਜੀ। 6:30 ਦਾ ਹੋ ਗਿਆ ਟਾਈਮ। ਤੇ ਦੇਖੋ ਜੀ, ਓਟਾ ਆਪਣਾ ਇੱਥੇ ਤੱਕ ਪਹੁੰਚ ਗਿਆ, ਜਾਣੀ ਤਕਰੀਬਨ ਬਣ ਈ ਗਿਆ ਆ। ਤੇ ਹਜੇ ਤਾਂ ਪਤਾ ਲੱਗਦਾ ਨਹੀਂ, ਹਜੇ ਛੋਟਾ ਜਿਹਾ ਲੱਗਣ ਡਿਆ ਮੈਨੂੰ। ਜਦੋਂ ਕੰਪਲੀਟ ਹੋਊਗਾ ਤਾਂ ਫੇਰ ਪਤਾ ਲੱਗੂਗਾ ਵੀ ਕਿੱਡਾ ਵੱਡਾ ਬਣਿਆ। ਤੇ ਦੇਖੋ, ਵਧੀਆ ਲੱਗਦਾ ਜੀ। ਦੇਖੋ ਜੀ, ਰੀਝ ਹੋ ਗਈ ਪੂਰੀ ਮੇਰੀ। ਤੇ ਇੱਟ ਰੋੜਾ ਸੰਭਾਲਿਆ ਗਿਆ, ਖਿਲਾਰਾ ਬਹੁਤ ਪਿਆ ਸੀਗਾ ਇੱਟ ਰੋੜੇ ਦਾ। ਤੇ ਇੱਟਾਂ ਵੀ ਲਾਈਆਂ ਆਪਾਂ ਵਿੱਚ ਇਹਦੇ, ਤੇ ਨਾਲੇ ਲਾ ਤੇ ਰੋੜੇ, ਤੇ ਨਾਲੇ ਬਣ ਗਈ ਚੀਤ। ਤੇ ਦੂਜਾ ਇੱਟਾਂ ਰੋੜਿਆਂ ਦਾ ਹੋ ਗਿਆ ਫਾਇਦਾ ਵੀ ਬੰਦ ਹੋ ਗਏ ਨਾ। ਆਹ ਦੇਖੋ, ਇੱਧਰ ਵੀ ਉੱਧਰ ਲੱਗਦੇ ਸੀਗੇ ਪੈਰਾਂ ਨੂੰ। ਤੇ ਅੱਗ ਬਾਲਿਆ ਕਰਾਂਗੇ ਹੁਣ ਹੌਲੀ ਹੌਲੀ। ਤੇ ਹਜੇ ਕੱਚਾ ਈ ਐ, ਬਣਦਾ ਈ ਪਿਆ ਹਜੇ। ਤੇ ਬਾਬਾ ਜੀ ਲੱਗੇ ਆ ਮਿਸਤਰੀ ਸਾਹਿਬ, ਤੁਸੀਂ ਇਹਨਾਂ ਨੂੰ ਜਾਣਦੇ ਈ ਆ, ਪੁਰਾਣੇ ਸਾਡੇ ਮਿਸਤਰੀ ਆ। ਤੇ ਬਹੁਤ ਵਧੀਆ ਸਹਿਜ ਨਾਲ ਕੰਮ ਕਰਦੇ ਆ, ਐਵੇਂ ਨਾ ਬਹੁਤਾ ਬੋਲਦੇ ਆ, ਬਸ ਵਧੀਆ ਆ।
ਤੇ ਆਰਾਮ ਨਾਲ ਆਪਣੇ ਨਿਸ਼ਾਂ ਨਾਲ ਲੱਗੇ ਰਹਿੰਦੇ ਕੰਮ, ਹੈ ਨਾ। ਤੇ ਭਗਤ ਬੰਦੇ ਆ ਜੀ ਇਹ। ਤੁਸੀਂ ਸਾਡੇ ਪਿਛਲੇ ਵਲੌਗ ਦੇਖੇ ਹੋਣਗੇ ਤੇ ਇਹਨਾਂ ਨੇ ਜਾਣੀ ਸਾਰੇ ਜਿੰਨੇ ਵੀ ਸਾਡੇ ਖੂਹ ਆ ਦੇ ਕੰਮ ਹੋਏ, ਘਰ ਦੇ ਛੋਟੇ ਮੋਟੇ ਕੰਮ ਸਾਰੇ ਇਹੀ ਕਰਦੇ ਆ। ਤੇ ਉਹ ਅੱਗੇ ਜਿਹੜਾ ਲੱਗਾ ਆ, ਇਹ ਵੀ ਇਹਨਾਂ ਨੇ ਲਾਇਆ ਆ, ਕੌਲੇ ਕੱਢੇ ਆ। ਤੇ ਹੁਣ ਉੱਪਰਲਾ ਬਾਰ ਜਿਹਾ ਲਾਉਂਦੇ ਆ। ਤੇ ਦੇਖੋ ਇਹ ਡਿਜ਼ਾਈਨ ਵਧੀਆ ਲੱਗਦਾ ਨਾ, ਤੇ ਮੈਂ ਕਈ ਘਰਾਂ 'ਚ ਦੇਖਿਆ ਸੀਗਾ ਤੇ ਮੈਨੂੰ ਵਧੀਆ ਲੱਗਾ ਵੀ ਇੱਦਾਂ ਡਿਜ਼ਾਈਨ ਲਾਉਂਦੇ ਆ। ਤੇ ਬਾਬਾ ਜੀ ਕਹਿੰਦੇ ਹਾਂ ਜੀ, ਇੱਦਾਂ ਲਾ ਦਿੰਦੇ ਆ। ਬਾਬਾ ਜੀ, ਆਹ ਜਿਹੜੀ ਸਾਈਡ ਇੱਧਰਲੀ ਆ ਤੇ ਇਹ ਇੱਧਰ ਵੀ ਇੱਦਾਂ ਕਰਨਾ ਕਿ ਇੱਦਾਂ ਹੀ ਪਲੇਨ ਹੀ?
ਇਹ ਪਲੇਨ ਦੇ ਵਿੱਚ ਸਮਾਨ ਰੱਖ ਲੈ।
ਤੇ ਇੱਦਾਂ ਕਰ ਲਓ। ਸਹੀ ਆ, ਕਿਉਂ ਪਤੀਲੇ ਕਈ ਵਾਰੀ ਧੋ ਕੇ ਰੱਖਣੇ ਪੈਂਦੇ ਆ ਨਾ, ਜਿੱਦਾਂ ਪਹਿਲਾਂ ਚੌਂਕੇ ਚੁੱਲ੍ਹੇ ਹੁੰਦੇ ਸੀ ਘਰਾਂ 'ਚ, ਪਤੀਲੇ, ਭਾਂਡੇ, ਕੌਲੀਆਂ, ਗਲਾਸ ਧੋ ਕੇ ਰੱਖਦੇ ਨੇ ਓਟੇ ਤੇ, ਕਿੰਨਾ ਸੋਹਣੇ ਸੁੱਕਦੇ ਆ ਨਾ, ਵਧੀਆ ਲੱਗਦੇ ਆ। ਤੇ ਨਾਲੇ ਥੋੜ੍ਹੀ ਚੌਂਕੇ ਦੀ ਸ਼ੋਅ ਬਣ ਜਾਂਦੀ ਆ ਮੇਰੇ ਪੰਜਾਬੀ ਕੁਕਿੰਗ ਦੀ, ਹੈ ਨਾ। ਤੇ ਹਜੇ ਬਣਿਆ ਪੂਰਾ ਵਧੀਆ ਲੱਗੂਗਾ। ਤੇ ਓ ਵਾਹਿਗੁਰੂ, ਡਿੱਗ ਪਈਆਂ ਇੱਟਾਂ। ਹਾਂਜੀ। ਤੇ ਚਲੋ ਖੈਰ। ਤੇ ਜਦੋਂ ਐਨ ਅੰਦਰੋਂ ਫਰਸ਼ ਪੈ ਗਿਆ, ਫੇਰ ਸੋਹਣਾ ਲੱਗੂਗਾ, ਬਰਾਬਰ ਜਿਹਾ ਹੋ ਗਿਆ। ਦੇਖੋ ਜੀ, ਬਣ ਸਾਰਾ ਕੁਛ ਜਾਂਦਾ, ਪਰ ਸਬਰ ਚਾਹੀਦਾ ਇਨਸਾਨ ਨੂੰ। ਤਾਂ ਆਪਾਂ ਪੈ ਜਾਂਦੇ ਕਾਹਲੇ, ਸਾਨੂੰ ਆਹ ਚੀਜ਼ ਹੋਣੀ ਚਾਹੀਦੀ ਜਾਂ ਕਿੱਦਾਂ ਵੀ, ਹਰ ਇੱਕ ਚੀਜ਼ ਦਾ ਟਾਈਮ ਲਿਖਿਆ ਹੁੰਦਾ ਵੀ ਆਹ ਟਾਈਮ ਨਾਲ ਆਹ ਚੀਜ਼ ਮਿਲਣੀ ਆ, ਤੇ ਮਿਲਦਾ ਜ਼ਰੂਰ ਆ, ਸਬਰ ਸੰਤੋਖ ਚਾਹੀਦਾ। ਤੇ ਸਾਰਾ ਕੁਛ ਰੱਬ ਦੇ ਵੀ ਦਿੰਦਾ ਆ ਤੇ ਮਿਲ ਵੀ ਜਾਂਦਾ ਆ। ਉਹ 'ਤੇ ਸਬਰ ਰੱਖੋ ਬਸ, ਸਬਰਾਂ ਦੇ ਬੇੜੇ ਪਾਰ ਹੋ ਜਾਂਦੇ ਆ। ਤੇ ਦਿਨ ਅੱਜ ਵੀਰਵਾਰ, ਪੀਰਾਂ ਨੇ ਬਹੁਤ ਸਾਡੇ ਅੜੇ ਕੰਮ ਕੱਢੇ ਹੁੰਦੇ ਵੀਰਵਾਰ, ਤੇ ਸਾਡੇ ਨਾਲ ਨਾਲ ਰਹਿੰਦੇ ਆ ਤੇ ਬਹੁਤ ਕਿਰਪਾ ਇਹਨਾਂ ਦੀ। ਤੇ ਲੱਗਦਾ ਮੁੰਡੇ ਨੇ ਚਿਰਾਗ ਕਰਤਾ ਸਾਡੇ ਨੇ। ਤੇ ਵੈਸੇ ਅਸੀਂ ਮੱਥਾ ਟੇਕੀ ਦਾ ਆ, ਵਧੀਆ ਆ। ਤੇ ਹੁਣ ਅੱਜ ਲਾਈਟ ਵੀ ਹੈ ਨਹੀਂ ਲੱਗਦਾ, ਲਾਈਟ ਨਹੀਂ ਆਉਣੀ ਹੈਗੀ ਅੱਜ। ਅੱਜ ਵੀ ਲਾਈਟਾਂ ਬੰਦ ਹੋਣੀਆਂ, ਰਾਤ ਵੀ ਲਾਈਟਾਂ ਬੰਦ ਸੀਗੀਆਂ। ਦੇਖੋ ਜੀ ਕਿਹੋ ਜਿਹਾ ਮਾਹੌਲ ਆ, ਵਾਹਿਗੁਰੂ ਮਿਹਰ ਹੀ ਕਰੇ ਸੱਚੇ ਪਾਤਸ਼ਾਹ। ਤੇ ਕਿਹੋ ਜਿਹਾ ਮਾਹੌਲ ਚੱਲਣ ਡਿਆ ਆ। ਤੇ ਇਹ ਸੀਗਾ ਟਾਈਮ ਕਰੋਨਾ ਦਾ ਵੀ, ਉਦੋਂ ਇੱਦਾਂ ਦਹਿਲ ਜਿਹਾ ਹੁੰਦਾ ਸੀਗਾ ਬਹੁਤ ਜ਼ਿਆਦਾ ਨਾ, ਡਰ ਹੁੰਦਾ ਸੀਗਾ, ਅੰਦਰ ਅੰਦਰ ਵੜੇ ਰਹਿਣਾ, ਹੱਥ ਨਹੀਂ ਮਿਲਾਉਣਾ ਕਿਸੇ ਨੂੰ, ਬੋਲਣਾ ਨਹੀਂ ਕਿਸੇ ਨਾਲ, ਜੱਫੀ ਨਹੀਂ ਪਾਉਣੀ, ਜਾਣੀ ਬਹੁਤ ਪਰਹੇਜ਼ ਸੀਗੇ। ਤੇ ਸੱਚੇ ਪਾਤਸ਼ਾਹ ਮਿਹਰ ਹੀ ਕਰੇ ਤੇ ਇਹੋ ਜਿਹਾ ਔਖਾ ਟਾਈਮ ਨਾ ਲਿਆਵੇ ਤੇ ਵਧੀਆ ਹੋਵੇ। ਤੇ ਅੱਜ ਵੀ ਲਾਈਟਾਂ ਬੰਦ ਆ ਤੇ ਅੰਦਰ ਅੰਦਰ ਲਾਈਟਾਂ ਜਗਣਗੀਆਂ।
ਉਹ ਮੇਰੀ ਨਿੱਕੀ ਰੱਜ ਪੁੱਜ ਕੇ ਹੁਣ ਬਹਿ ਗਈ ਆ ਤੇ ਹੁਣ ਇਹਨੇ ਸੌਂ ਜਾਣਾ ਦੁਪਹਿਰੇ। ਇੱਦਾਂ ਹੀ ਅਸੀਂ ਹਵੇਲੀ ਰਹੇ ਆ ਤੇ ਬਹੁਤਾ ਸੁੱਤੀ ਨਹੀਂ ਇਹ, ਦੇਖਦੀ ਰਹੀ ਆਲੇ ਦੁਆਲਾ ਵੀ ਇਹ ਕੀ ਕਰਦੇ ਇੱਥੇ। ਤੇ ਦੇਖੋ ਇਹ ਟਾਈਮ ਟਾਈਮ ਦੀ ਗੱਲ। ਤੇ ਦੇਖੋ ਜੀ, ਓਟਾ ਮੇਰਾ ਬਣਦਾ ਪਿਆ ਆ ਤੇ ਕੱਲ੍ਹ ਫਿਰ ਪਲਸਤਰ ਹੋਊਗਾ, ਫਿਰ ਫਰਸ਼ ਪਊਗਾ ਤੇ ਫਿਰ ਹੋਰ ਨਿੱਕੇ ਮੋਟੇ ਕੰਮ ਆ, ਉਹ ਹੋਣਗੇ। ਤੇ ਮੇਰੀ ਇੱਛਾ ਹੋ ਗਈ ਪੂਰੀ, ਰੱਬ ਨੇ ਮੇਰੀ ਸੁਣ ਲਈ। ਬਸ ਇੱਦਾਂ ਹੀ ਸੁਣੀ ਜਾਵੇ ਵਾਹਿਗੁਰੂ ਸਾਰਿਆਂ ਦੀ, ਹੈ ਨਾ। ਤੇ ਮੇਰਾ ਚੈਨਲ ਫੁੱਲ ਮੋਨੋਟਾਈਜ਼ ਹੋ ਜਾਵੇ। ਤੇ ਹਾਫ ਤਾਂ ਹੈਗਾ ਹੀ ਆ, ਪਰ ਹਾਫ ਵੀ ਕਿਸੇ ਕੰਮ ਦਾ ਨਹੀਂ ਹੈਗਾ ਜਦ ਤੱਕ ਆਪਾਂ ਪੂਰੇ ਨਾ ਹੋਈਏ ਕਿਸੇ ਕੰਮ ਵਿੱਚ। ਪੂਰੇ ਹੋਣਾ ਬਹੁਤ ਜ਼ਰੂਰੀ ਆ, ਕੋਈ ਵੀ ਕੰਮ ਆ, ਤੇ ਪੂਰੇ ਹੋ ਕੇ ਫਿਰ ਬੇੜੇ ਪਾਰ ਹੁੰਦੇ ਆ। ਤੁਸੀਂ ਫੁੱਲ ਸਪੋਰਟ ਕਰਿਆ ਕਰੋ ਮੇਰੀ ਤੇ ਮੇਰੇ ਬਲੌਗ ਨੂੰ ਫੁੱਲ ਦੇਖਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ, ਹੈ ਨਾ। ਤੇ ਅੱਗੇ ਜੋ ਉਹਨੂੰ ਮਨਜ਼ੂਰ ਉਹੀ ਹੋਊਗਾ। ਤੇ ਨਾਲੇ ਮੇਰੀ ਇਹ ਬਹੁਤ ਵੱਡੀ ਪ੍ਰੋਬਲਮ, ਕਿਸੇ ਮੇਰੇ ਭੈਣ ਭਰਾ ਨੂੰ ਪਤਾ ਹੋਊਗਾ ਇਸ ਚੀਜ਼ ਦਾ, ਮੰਨ ਲਓ 4000 ਘੰਟਾ ਤਾਂ ਮੇਰਾ ਹੋ ਹੀ ਗਿਆ ਤਕਰੀਬਨ, 500-600 ਘੰਟਾ ਰਹਿੰਦਾ ਆ, ਵੱਧ ਕੇ ਫਿਰ ਘੱਟ ਜਾਂਦਾ ਆ। ਵਾਈਟ ਸਟੂਡੀਓ ਵਿੱਚ ਜਿਹੜਾ ਅਰਨ ਵਾਲਾ ਸੈਕਸ਼ਨ ਹੁੰਦਾ ਨਾ, ਅਰਨ ਵਾਲਾ, ਜਿੱਥੇ ਆਪਾਂ ਨੂੰ ਅਰਨ ਸ਼ੋਅ ਹੁੰਦੀ ਆ, ਯਾਨੀ ਪੈਸੇ ਸ਼ੋਅ ਹੁੰਦੇ ਆ, ਉੱਥੇ ਘੱਟਦਾ ਆ। ਬਸ ਜਿੱਦਾਂ ਕਹਿ ਲਓ ਵੀ ਹਾਥੀ ਲੰਘ ਗਿਆ, ਐਡਾ ਵੱਡਾ, ਕਿੱਡਾ ਵੱਡਾ ਹਾਥੀ ਹੁੰਦਾ, ਐਡਾ ਲੰਬਾ ਮੋਟਾ ਚੌੜਾ ਨਾ, ਉਹ ਲੰਘ ਜਾਂਦਾ। ਸਿਰਫ ਉਹਦੀ ਪੂਛ ਆ, ਉਹ ਅੜੀ ਆ, ਪੂਛ ਰਹਿ ਗਈ ਸਿਰਫ, ਹੈ ਨਾ। ਹੋਰ ਸਾਰਾ ਸਬਸਕ੍ਰਾਈਬ ਵੀ ਹੋ ਗਏ ਆ, ਹੋਰ ਵਾਚ ਟਾਈਮ ਵੀ ਹੋਇਆ ਨਾਲ ਦਾ ਹੀ, ਹੈ ਨਾ। ਤੇ ਬਸ ਵੱਧ ਕੇ ਫੇਰ ਘੱਟ ਜਾਂਦਾ ਆ। ਤੇ ਜਦੋਂ ਫਿਰ ਵਾਚ ਟਾਈਮ ਘੱਟਦਾ, ਫਿਰ ਮੈਨੂੰ ਬਹੁਤ ਹੋਰ ਤਰ੍ਹਾਂ ਮੇਰਾ ਮਨ ਹੁੰਦਾ ਵੀ ਮੈਂ ਵਲੌਗ ਪਾਉਣੇ ਛੱਡ ਹੀ ਦੇਵਾਂ। ਫਿਰ ਮੈਂ ਕਿਹਾ ਨਹੀਂ, ਜਿਹੜੇ ਮੇਰੇ ਚਾਹੁਣ ਵਾਲੇ ਭੈਣ ਭਰਾ ਸਾਨੂੰ ਦੇਖਦੇ ਆ ਤੇ ਉਹ ਸਾਡੇ ਵਲੌਗ ਦੇਖਦੇ ਆ, ਉਡੀਕਦੇ ਆ ਨਾ ਵੀ ਕਿਉਂ ਨਹੀਂ ਆਏ ਹੈਗੇ, ਉਹਨਾਂ ਲਈ ਬਣਾਈ ਦੇ ਆ। ਤੇ ਬਹੁਤ ਖੁਸ਼ੀ ਹੁੰਦੀ ਜਿਹੜੇ ਸਾਡੇ ਸਬਸਕ੍ਰਾਈਬਰ ਵਿਊਅਰ ਸਾਡੇ ਨਵੇਂ ਜੁੜਦੇ ਆ, ਤੇ ਤਾਂ ਵੀ ਬਹੁਤ ਵਧੀਆ ਲੱਗਦਾ ਆ। ਤੇ ਬਸ ਤੁਸੀਂ ਸਪੋਰਟ ਕਰੋ ਮੇਰੀ ਫੁੱਲ ਜੀ, ਤਾਂ ਜੋ ਮੇਰੀ ਵਲੌਗ ਬਣਾਉਣ ਦਾ ਵੀ ਕੁਛ ਮਿਹਨਤ ਮੁੜੇ ਮੈਨੂੰ, ਹੈ ਨਾ। ਬੜੀ ਟੈਨਸ਼ਨ ਹੁੰਦੀ ਹੈ ਜੀ ਇਹਦੀ, ਹੈ ਨਾ। ਤੇ ਹੋਰ ਗੱਲਾਂ ਬਾਤਾਂ ਆਪਣੇ ਵੱਧ ਹੁੰਦੀਆਂ ਨਾ ਰਿਸ਼ਤੇਦਾਰਾਂ ਦੀਆਂ, ਭੈਣਾਂ ਭਰਾਵਾਂ ਦੀਆਂ। ਚਲੋ ਖੈਰ, ਦੁਨੀਆਦਾਰੀ ਇੱਦਾਂ ਚੱਲਦਾ ਰਹਿੰਦਾ ਆ ਤੇ ਕੋਈ ਕਿਸੇ ਨੂੰ ਚੰਗਾ ਨਹੀਂ ਕਹਿੰਦਾ ਹੁੰਦਾ, ਹਰੇਕ ਆਪੋ ਆਪਣੇ ਦਮ 'ਤੇ ਕੰਮ ਕਰਦੇ ਆ ਨਾ, ਔਰ ਕਰਨਾ ਪੈਂਦਾ। ਦੁਨੀਆ ਨਹੀਂ ਜਿੱਤ ਹੁੰਦੀ ਹੈਗੀ। ਤੇ ਬਾਕੀ ਤੁਹਾਨੂੰ ਸਵੇਰ ਨੂੰ ਦਿਖਾਵਾਂਗੇ, ਯਾਨੀ ਕੱਲ੍ਹ ਨੂੰ, ਕੱਲ੍ਹ ਵੀ ਸ਼ੁੱਕਰਵਾਰ ਨੂੰ। ਤੇ ਅੱਜ ਸਟਾਰਟਿੰਗ ਹੋ ਚੁੱਕੀ ਹੈ ਨਾ ਚੌਂਕੇ ਚੁੱਲ੍ਹੇ ਦੀ। ਤੇ ਕੱਲ੍ਹ ਫਿਰ ਜੋ ਵੀ ਕੰਮ ਹੋਇਆ ਵੀ ਕੱਲ੍ਹ ਸਾਰੇ ਇਹ ਚੌਂਕੇ ਚੁੱਲ੍ਹੇ, ਮੈਨੂੰ ਬੜੀ ਖੁਸ਼ੀ ਆ, ਹੈ ਨਾ। ਤੇ ਆਪਣੇ ਘਰ ਛੋਟੇ ਮੋਟੇ ਵੀ ਕੰਮ ਹੋਣ ਨਾ, ਮੈਨੂੰ ਬੜੀ ਖੁਸ਼ੀ ਹੁੰਦੀ ਉਹਨਾਂ ਦੀ। ਦੇਖੋ ਜੀ, ਖੁਸ਼ੀ ਜਿਹੜਾ ਕੰਮ ਹੁੰਦੇ ਨਾ ਘਰ ਦੇ, ਉਹ ਆਪਾਂ ਨੂੰ ਖੁਸ਼ੀ ਮਨਾ ਕੇ ਕਰਨੇ ਚਾਹੀਦੇ ਆ ਨਾ, ਨਾ ਕਿ ਦੁੱਖ ਮਨਾ ਕੇ, ਤੇ ਵਧੀਆ ਲੱਗਦਾ ਆ। ਚਲੋ ਜੀ ਠੀਕ ਆ, ਹੁਣ ਘਰ ਦੇ ਕੰਮ ਕਰਕੇ ਦੁੱਧ ਗਰਮ ਕਰਨੇ ਵਾਲਾ ਹਜੇ ਮੈਂ, ਤੇ ਆਟਾ ਗੁੰਨ੍ਹਣਾ। ਦਾਲ ਸਬਜ਼ੀ ਮੈਂ ਸਵੇਰੇ ਬਣਾ ਲਈ ਸੀਗੀ, ਮੈਨੂੰ ਪਤਾ ਸੀ ਬਾਅਦ 'ਚ ਮੇਰਾ ਟਾਈਮ ਲੱਗਣਾ ਨਹੀਂ ਹੈਗਾ ਤੇ ਸ਼ਾਮ ਪੈ ਜਾਣੀ ਮੈਨੂੰ। ਤੇ ਚਲੋ ਠੀਕ ਹੈ, ਅੱਜ ਕੱਲ੍ਹ ਸ਼ੁੱਕਰਵਾਰ ਸਵੇਰੇ ਫਿਰ ਅਪਡੇਟ ਦੱਸਾਂਗੇ ਤੁਹਾਨੂੰ ਕੀ ਕੀ ਬਣਿਆ ਤੇ ਕੀ ਨਹੀਂ ਬਣਿਆ ਹੈਗਾ। ਜਿਹੜੇ ਰੋੜੇ ਆ ਨਾ, ਉਹ ਮੈਂ ਸਾਰੇ ਚੱਕਣੇ ਆ, ਸਾਰੇ ਖਤਮ ਕਰਨੇ ਰੋੜੇ ਨਾ, ਇੱਕ ਵੀ ਰੋੜਾ ਦਿਸੇ ਨਾ ਮੈਨੂੰ ਜਿਹੜਾ, ਹਵੇਲੀ ਸਫਾਈ ਸਫਾਈ ਲੱਗੇ। ਠੀਕ ਆ ਜੀ, ਚੱਲਦੇ ਘਰ ਨੂੰ ਹੁਣ।